ਜੇਕਰ ਤੁਸੀਂ ਵੀ ਗੇਮ ਖੇਡਦੇ ਆ ਤਾਂ ਆਹ ਵੀਡੀਓ ਤੁਹਾਡੇ ਲਈ ਆ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਗੇਮ ਖੇਡਣ ਦੇ ਕਿੰਨੇ ਫਾਇਦੇ ਆ ਤੇ ਕਿੰਨੇ ਨੁਕਸਾਨ ਆ ਗਏ। ਜਦੋਂ ਵੀ ਆਪਾਂ ਗੇਮ ਖੇਡਦੇ ਆ ਤਾਂ ਆਪਾਂ ਗੇਮ ਦੇ ਵਿੱਚ ਆਪਾਂ ਨੂੰ ਵਾਰ-ਵਾਰ ਹਾਰਨ ਦੀ ਆਦਤ ਪੈ ਜਾਂਦੀ ਹੈਗੀ ਤੇ ਆਪਣੇ ਵਿੱਚ ਸਬਰ ਆ ਜਾਂਦਾ ਹੈਗਾ। ਰੀਅਲ ਲਾਈਫ ਦੇ ਵਿੱਚ ਵੀ ਆਪਾਂ ਨੂੰ ਸਬਰ ਆ ਜਾਂਦਾ ਹੈਗਾ, ਕਿਸੇ ਵੀ ਚੀਜ਼ ਤੋਂ ਆਪਾਂ ਹਾਰ ਨਹੀਂ ਮੰਨਦੇ। ਦੂਸਰੀ ਗੱਲ ਹੈਗੀ ਹੈਗੀ ਗੇਮ ਦੇ ਵਿੱਚ ਆਪਾਂ ਨੂੰ ਪ੍ਰੋਬਲਮ ਆਉਂਦੀਆਂ ਤਾਂ ਆਪਾਂ ਉਹਨਾਂ ਨੂੰ ਸੋਲਵ ਕਰ ਦਿਆਂਗੇ, ਤਾਂ ਫੇਰ ਹੀ ਆਪਾਂ ਨੂੰ ਅਗਲੇ ਲੈਵਲ 'ਤੇ ਆਪਾਂ ਜਾਂਦੇ ਹੈਗੇ। ਉਵੇਂ ਹੀ ਰੀਅਲ ਲਾਈਫ ਦੇ ਵਿੱਚ ਵੀ ਆਪਾਂ ਨੂੰ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਉਹਨੂੰ ਸੋਲਵ ਕਰਨਾ ਸਿੱਖ ਜਾਂਦੇ ਹੈਗੇ, ਆਪਾਂ ਪ੍ਰੋਬਲਮਾਂ ਨਾਲ ਲੜਨਾ ਸਿੱਖਦੇ ਆਂਗੇ। ਗੇਮ ਦੇ ਵਿੱਚ ਆਪਾਂ ਨੂੰ ਜਲਦੀ ਅਤੇ ਸਹੀ ਡਿਸੀਜਨ ਲੈਣਾ ਪੈਂਦਾ ਹੈਗਾ। ਜੇ ਆਪਾਂ ਗੇਮ ਦੇ ਵਿੱਚ ਜਲਦੀ ਅਤੇ ਸਹੀ ਡਿਸੀਜਨ ਨਾ ਲਵਾਂਗੇ ਤਾਂ ਆਪਾਂ ਹਾਰ ਜਾਵਾਂਗੇ। ਉਵੇਂ ਹੀ ਆਪਾਂ ਰੀਅਲ ਲਾਈਫ ਦੇ ਵਿੱਚ ਡਿਸੀਜਨ ਲੈਣਾ ਆਪਾਂ ਸਿੱਖਦੇ ਆਂਗੇ ਵੀ ਆਪਾਂ ਆਪਣੀ ਲਾਈਫ ਦਾ ਡਿਸੀਜਨ ਲਈਏ, ਆਪਾਂ ਨੂੰ ਆਹ ਕੰਮ ਸਹੀ ਹੈ ਜਾਂ ਆਪਾਂ ਨੂੰ ਆਹ ਕੰਮ ਨਹੀਂ ਸਹੀ। ਅਤੇ ਇਹ ਗੇਮ ਦੀ ਮੈਂ ਜਿਹੜੀ ਗੱਲ ਕਰ ਰਿਹਾ ਗਾ, ਇਹ ਫੋਨ 'ਤੇ ਖੇਡਣ ਵਾਲੀ ਗੇਮ ਦੀ ਕਰ ਨਹੀਂ ਗੱਲ ਕਰਦਾ ਗਾ, ਇਹ ਰੀਅਲ ਲਾਈਫ ਦੇ ਵਿੱਚ ਕੋਈ ਵੀ ਫਿਜ਼ੀਕਲ ਐਕਟੀਵਿਟੀ ਦੀ ਮੈਂ ਗੱਲ ਕਰਦਾ ਗਾ। ਇਹ ਵੀਡੀਓ ਦਿਖਾ ਕੇ ਤੇ ਘਰਦਿਆਂ ਨੂੰ ਗੇਮ ਦੇ ਫਾਇਦੇ ਨਾ ਗਿਣਾਉਣ ਲੱਗ ਜਾਓ ਜੇ, ਨਹੀਂ ਤੁਹਾਡੀ ਉਹ ਗੇਮ ਵਜਾ ਦੇਣਗੇ।